babushahi ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਸਸਪੈਂਡਡ ਆਈਪੀਐਸ ਆਫੀਸਰ Harcharan ਸਿੰਘ Bhullar ਅ, ਦੀ ਅੱਜ ਪੇਸ਼ੀ ਸੀਗੀ। ਸੀਬੀਆਈ ਵੱਲੋਂ ਅ, ਕੋਰਟ 'ਚ ਪੇਸ਼ ਕੀਤਾ ਗਿਆ ਸੀ ਚੰਡੀਗੜ੍ਹ ਤੇ ਅ, ਜਿਸ ਤਰ੍ਹਾਂ ਦੇ ਨਾਲ ਸੀਬੀਆਈ ਨੇ ਮੰਗ ਕੀਤੀ ਗਈ ਸੀ ਕਿ ਸਾਨੂੰ ਰਿਮਾਂਡ ਜਿਹੜਾ ਹੈਗਾ ਉਹ ਹੋਰ ਚਾਹੀਦਾ ਹੈ, ਹੋਰ ਇਸ ਕੇਸ ਨੂੰ ਇਨਵੈਸਟੀਗੇਟ ਕਰਨ ਦੇ ਲਈ, ਤੇ ਕੋਰਟ ਨੇ ਅ, ਉਸ ਗੱਲ ਨੂੰ ਮੰਨਦਿਆਂ ਪੰਜ ਦਿਨ ਦਾ ਰਿਮਾਂਡ ਜਿਹੜਾ ਹਰਚਰਨ ਸਿੰਘ ਭੁੱਲਰ ਦਾ ਹੋਰ ਵਧਾ ਦਿੱਤਾ ਹੈ। ਅ, ਗਿਆਰਾਂ ਨਵੰਬਰ ਤੱਕ ਹਰਚਰਨ ਸਿੰਘ ਭੁੱਲਰ ਹੁਣ ਸੀਬੀਆਈ ਦੀ ਕਸਟਡੀ 'ਚ ਰਹਿਣਗੇ ਤੇ ਗਿਆਰਾਂ ਅ, ਨਵੰਬਰ ਨੂੰ ਉਹਨਾਂ ਨੂੰ ਮੁੜ ਤੋਂ ਅ, ਜਿਹੜੀ ਸਪੈਸ਼ਲ ਜੱਜ ਨੇ ਭਵਨਾ ਜੈਨ ਸੀਬੀਆਈ ਕੋਰਟ ਦੇ, ਉੱਥੇ ਉਹਨਾਂ ਨੂੰ ਫੇਰ ਤੋਂ ਅ, ਪੇਸ਼ ਕੀਤਾ ਜਾਊਗਾ। ਤੇ ਕੀ ਕੁਝ ਹੋਇਆ ਅੱਜ ਦੇ ਪੂਰੀ, ਕਿਉਂਕਿ ਲੰਬੀ ਬਹਿਸ ਚੱਲੀ ਹੈ, ਆਰਗੂਮੈਂਟਸ ਦੋਨੋਂ ਪਾ- ਅ, ਪਾਸਿਓਂ ਜਿਹੜੇ ਹੋਏ ਨੇ, ਤੇ ਉਸ ਬਾਰੇ ਗੱਲਬਾਤ ਕਰਦੇ ਹਾਂ। ਐਚ ਐਸ ਧਨੋਆ ਐਡਵੋਕੇਟ ਨੇ ਜਿਹੜੇ, ਉਹ ਕੀ ਕਹਿੰਦੇ ਨੇ?
ਆਫੈਂਸ ਦੀ ਐਚ ਐਸ ਭੁੱਲਰ ਤੇ, ਮਿਸਟਰ ਐਚ ਐਸ ਭੁੱਲਰ ਤੇ ਡਿਊਅਲ ਐਫ ਆਈ ਆਰ ਨਾ ਕੀਤੀ ਜਾਵੇ। ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫ ਆਈ ਆਰ ਕਰ ਚੁੱਕੀ ਹੈ, ਫਾਰਮਲੀ ਪੁੱਛਗਿੱਛ ਤੋਂ ਬਾਅਦ ਅਰੈਸਟ ਕਰ ਚੁੱਕੀ ਹੈ, ਤਾਂ ਇੱਕ ਗੱਲ ਉਸੇ ਆਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ, ਵਿਚ is against law. ਇਸ ਗੱਲ ਤੇ ਕਿਹਾ ਸੀ ਵੀ ਇਸ ਕਰਕੇ ਨਵਾਂ ਰਿਮਾਂਡ ਨਾ ਦਿੱਤਾ ਜਾਵੇ, ਦੁਬਾਰਾ ਰਿਮਾਂਡ ਦਿੱਤਾ ਜਾਵੇ।
ਦੁਬਾਰਾ ਤੋਂ ਰਿਮਾਂਡ ਮੰਗਾਈ?
ਪੰਜ ਦਿਨ ਦਾ ਰਿਮਾਂਡ ਦਿੱਤਾ ਜੀ ਮਾਨਯੋਗ ਅਦਾਲਤ ਨੇ, ਆਰਡਰ ਅਜੇ ਅਵੇਟਡ ਹੈ। ਇੱਕ ਸੀਗਾ ਜਿਹੜੇ ਗਰਾਊਂਡਸ ਆਫ ਅਰੈਸਟ ਨੇ, ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਊਂਡਸ ਆਫ ਅਰੈਸਟ ਨੇ, ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ। He is already in custody.
ਕੋਈ ਟ੍ਰਾਂਜੈਕਸ਼ਨ ਦਾ ਵੀ ਜ਼ਿਕਰ ਹੋਇਆ ਕਿ ਬੱਤੀ ਲੱਖ ਦੋ ਮਹੀਨਿਆਂ ਦੀ ਕੋਈ
ਉਹਨਾਂ ਨੇ ਉਹ ਉਹਨਾਂ ਦਾ ਇਹ ਸੀਗਾ ਕਿ ਦੋ ਮਹੀਨਿਆਂ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ ਬੱਤੀ ਲੱਖ ਦਾ। This was the
Dhanoa ਸਾਹਿਬ, ਤੁਹਾਡੇ ਵੱਲੋਂ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ, ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ। ਕੀ ਕੁਝ ਖਾਸ ਗਿਆ ਉੱਥੇ?
Grounds of arrest properly inform ਨਹੀਂ ਕੀਤੇ ਗਏ। ਜਿਹੜੇ ਰੀਜ਼ਨਸ ਨੇ ਅਰੈਸਟ ਦੇ, ਉਹ ਲੌਜੀਕਲ ਨਹੀਂ ਸੀਗੇ। ਸਾਡੇ ਮੰਨਣਾ ਸੀਗਾ, ਮੇਨ ਸੀਗਾ ਵਾਈ ਸੈਕੰਡ ਐਫ ਆਈ ਆਰ, ਜਦੋਂ ਇੱਕ ਐਫ I R ਹੋ ਚੁੱਕੀ ਹੈ, ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੋਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਵਿਜੀਲੈਂਸ ਦੇ ਪ੍ਰੋਸੈਸ। ਇੱਕ ਇੱਕ ਆਫੈਂਸ ਲਈ ਮੇਨ ਇਹੀ ਸੀਗਾ ਕਿ why dual F I R for one offence.
ਜੀ ਬਿਲਕੁਲ, ਤੇ ਦੋ ਕੇਸ ਸੀਗੇ, ਦੋਨਾਂ ਕੇਸਾਂ ਦੇ ਵਿੱਚ ਮਤਲਬ ਕੀ ਕਿਹੜੇ ਕੇਸ ਦੇ ਵਿੱਚ?
ਜੋ ਪਹਿਲਾ ਕੇਸ ਸੀਗਾ ਸੋਲਾਂ ਤਰੀਕ ਵਾਲਾ, ਉਹਦੇ ਨਾਲ ਕਿਰਸ਼ਾਨੂ ਸੀਗਾ ਕੋ ਅਕਿਊਜ਼ਡ ਦੇ ਨਾਲ, ਉਹ ਚ ਟਵੰਟੀਥ ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ। ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਇਕੱਲਾ ਮੰਗਿਆ ਸੀ, ਜੋ ਗਿਆਰਾਂ ਤਰੀਕ ਤੱਕ ਦਿੱਤਾ ਗਿਆ।
ਜੀ।
Thank you very much.
So.